ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਰਿਸਪੌਂਸ ਦੇ ਰਹੀਆਂ ਭੈਣਾਂ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੈਰਾਈਟੀ ਕਿੱਦਾਂ ਦੀ ਲੱਗੀ। ਤੇ ਪਿਆਰ ਕਰਨ ਵਾਲੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ, ਆਪਾਂ ਹੁਣ ਆਰਡਰ ਦੇ ਪੀਸ ਤੁਹਾਨੂੰ ਦਿਖਾਉਣੇ ਆ ਜਿਹੜੇ ਰੈਡੀ ਕਰਦੇ ਆ, ਤੇ ਤੁਸੀਂ ਵੀ ਕੋਈ ਵੀ ਆਰਡਰ ਦੇ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ ਕਿਸੇ ਵੀ ਸਟੱਫ ਦੇ ਉੱਪਰ। ਤੇ ਜਿਹੜੇ ਅੱਜ ਵਾਲੇ ਸੂਟ ਹੈ ਜੀ, ਇਹ ਆਉਣਗੇ ਜਾਰਜੱਟ ਦੇ ਉੱਪਰ ਜੀ। ਇਹ ਥੋੜਾ ਜਿਹਾ ਆਫ ਵਾਈਟ ਕਲਰ ਦੇ ਉੱਪਰ ਰੈਡੀ ਕੀਤੇ ਆ ਜੀ ਆਪਾਂ। ਜਾਰਜੱਟ ਦਾ ਇਹ ਲਾਈਨਾਂ ਵਾਲੀ ਜਾਰਜੱਟ ਹੈ ਜੀ, ਕੱਪੜਾ ਬਹੁਤ ਹੀ ਵਧੀਆ ਸੌਫਟ ਵਾਲੀ ਜਾਰਜੱਟ ਹੈ। ਤੇ ਘੇਰੇ ਦੇ ਉੱਪਰ ਆਪਾਂ ਵਰਕ ਕੀਤਾ ਜੀ, ਚਾਕਾਂ ਦੇ ਉੱਪਰ ਵਰਕ ਕੀਤਾ। ਇਹ ਭੈਣਾਂ ਨੇ ਡਿਜ਼ਾਈਨ ਆਪਣਾ ਬਹੁਤ ਪਸੰਦ ਕੀਤਾ ਜੀ, ਫੇਮਸ ਡਿਜ਼ਾਈਨ ਹੈ ਜੀ। ਇਹ ਰੇਟ ਆਪਾਂ ਉਹੀ ਬਾਰਾਂ ਸੌ ਦੇ ਵਿੱਚ ਹੀ ਆਪਾਂ ਸੂਟ ਰੈਡੀ ਕਰਕੇ ਦਿੱਤੇ ਆ ਜੀ। ਤੇ ਇਸੇ ਤਰ੍ਹਾਂ ਹੀ ਇਹ ਨਾਲ ਬਾਜੂ ਦੇ ਉੱਪਰ, ਪਹੁੰਚਾਂ ਦੇ ਉੱਪਰ ਵੀ ਵਰਕ ਆਏਗਾ। ਤੇ ਇਹ ਬਾਜੂ ਵਰਕ ਆ ਗਿਆ ਜੀ, ਇਹ ਆ ਗਿਆ ਜੀ ਬਾਜੂ ਦਾ ਵਰਕ। ਤੇ ਇਹ ਤਿੰਨ ਸੂਟ ਆਪਾਂ ਸੇਮ ਰੈਡੀ ਕੀਤੇ ਆ ਜੀ। ਤੇ ਇੱਕ ਇਹ ਦੂਸਰਾ ਸੂਟ ਆ ਗਿਆ ਜੀ ਸੇਮ ਬਾਜੂ ਵਰਕ ਦੇ ਨਾਲ। ਤੇ ਇੱਕ ਇਹ ਤੀਸਰਾ ਸੂਟ ਆ ਗਿਆ ਜੀ, ਇਹ ਤੀਸਰਾ ਸੂਟ ਸੇਮ ਰੈਡੀ ਹੋਇਆ ਜੀ। ਤੇ ਇੱਕ ਆ ਚੌਥਾ ਸੂਟ ਉਹਨਾਂ ਦੀ ਬੱਚੀ ਦਾ ਰੈਡੀ ਕੀਤਾ ਜੀ ਆਪਾਂ। ਇਹ ਭੈਣ ਨੇ ਬੇਟੀ ਦਾ ਸੂਟ ਰੈਡੀ ਕਰਵਾਇਆ ਜੀ ਆਪਣੇ ਤੋਂ। ਬਹੁਤ ਹੀ ਸੋਹਣਾ ਨਿੱਕਾ ਜਿਹਾ ਸੂਟ, ਬਹੁਤ ਹੀ ਪਿਆਰਾ ਲੱਗਦਾ। ਤੇ ਤੁਸੀਂ ਵੀ ਇਦਾਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਨਾਲ ਸੇਮ ਆਪਾਂ ਬਾਜੂ ਰੈਡੀ ਕੀਤੀਆਂ ਜੀ, ਪੌਂਚੇ ਰੈਡੀ ਕੀਤੇ ਇਹਦੇ ਵੀ। ਇਹ ਸੇਮ ਪੌਂਚਿਆਂ ਦੇ ਉੱਪਰ ਵਰਕ ਆਏਗਾ ਤੇ ਬਾਜੂ ਦੇ ਉੱਪਰ ਵਰਕ ਆਏਗਾ। ਇਹ ਛੋਟਾ ਪਿਆਰਾ ਜਿਹਾ ਸੂਟ ਬਹੁਤ ਹੀ ਸੋਹਣਾ ਬਣਿਆ ਜੀ। ਇਹ ਵਿਦਆਊਟ ਦੁਪੱਟਾ ਆਪਾਂ ਬਾਰਾਂ ਸੌ 'ਚ ਹੀ ਰੈਡੀ ਕਰਕੇ ਦਿੱਤਾ ਜੀ। ਪਹਿਲਾਂ ਵੀ ਆਪਾਂ ਬਾਰਾਂ ਬਾਰਾਂ ਸੌ ਹੀ ਰੇਟ ਪਾਇਆ ਹੈਗਾ ਤੇ ਇਹਦਾ ਵੀ ਰੇਟ ਬਾਰਾਂ ਸੌ ਰੁਪਏ ਹੀ ਦਿੱਤਾ ਜੀ ਆਪਾਂ। ਭੈਣਾਂ ਕਹਿੰਦੀਆਂ ਤੁਸੀਂ ਰੇਟ ਨਹੀਂ ਦੱਸਦੇ, ਕਈ ਵਾਰੀ ਆਪਾਂ ਮਿਕਸ ਮਿਸ ਹੋ ਜਾਂਦਾ ਜੀ, ਭੁੱਲ ਜਾਂਦੇ ਆਰਡਰ ਵਾਲੇ ਸੂਟਾਂ ਚੋਂ। ਤੇ ਕਿਸੇ ਦਾ ਵੱਧ ਘੱਟ ਵੀ ਆ ਜਾਂਦਾ ਕੱਪੜੇ ਦੇ ਹਿਸਾਬ ਨਾਲ, ਵਰਕ ਦੇ ਹਿਸਾਬ ਨਾਲ ਰੇਟ ਇਹਨਾਂ ਦੇ ਵੱਧ ਘੱਟ ਹੁੰਦੇ ਰਹਿੰਦੇ ਆਰਡਰ ਵਾਲੇ ਸੂਟਾਂ ਦੇ। ਤੇ ਇਹ ਚਲੋ ਆਪਣਾ ਸੇਮ ਰੇਟ ਦੇ ਵਿੱਚ ਸੂਟ ਆਪਣਾ ਫੇਮਸ ਜਾ ਰਿਹਾ, ਡਿਜ਼ਾਈਨ ਆਪਾਂ ਰੈਡੀ ਕਰਕੇ ਦਿੱਤੇ ਆ ਜੀ। ਤੁਸੀਂ ਵੀ ਜੇ ਇਦਾਂ ਦੇ ਸੂਟ ਰੈਡੀ ਕਰਵਾਉਣੇ ਕਾਟਨ ਤੇ, ਜਾਮ ਕਾਟਨ ਹੈਗੀ ਆਪਣੇ ਕੋਲੇ, ਕੈਮਰਿਕ ਕਾਟਨ ਹੈਗੀ ਹੈਗੀ ਤੇ ਖਾਦੀ ਕਾਟਨ ਹੈਗੀ ਹੈ ਜੀ, ਕਿਸੇ ਵੀ ਬੇਸ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਤੇ ਵਿਦਆਊਟ ਦੁਪੱਟਾ ਹੀ ਲਏ ਆ ਜੀ ਭੈਣਾਂ ਨੇ ਆਪਣੇ ਤੋਂ, ਤੇ ਬਹੁਤ ਹੀ ਵਧੀਆ ਸੂਟ ਰੈਡੀ ਹੋਏ ਆ ਜੀ। ਇਹ ਚਾਰ ਸੂਟ ਆਪਾਂ ਸੇਮ ਰੈਡੀ ਕੀਤੇ ਆ ਜੀ। ਤੇ ਇਹ ਸੂਟ ਤੁਸੀਂ ਜਿਹੜੀ ਵੀ ਭੈਣ ਨੇ ਲੈਣੇ ਹੈਗੇ ਅਗਲੇ ਸੂਟ, ਇਹ ਆਪਾਂ ਇਹ ਵੀ ਜਾਰਜੱਟ ਦੇ ਉੱਪਰ ਹੀ ਰੈਡੀ ਕੀਤੇ ਆ ਜੀ। ਪਹਿਲਾਂ ਤਾਂ ਆਪਣੀ ਜਾਰਜੱਟ ਬਹੁਤ ਹੀ ਵਧੀਆ ਵਾਲੀ ਸੌਫਟ ਜਾਰਜੱਟ ਹੈ ਜੀ। ਕੋਈ ਇਹ ਛਿੱਜਣ ਵਾਲਾ ਕੱਪੜਾ ਨਹੀਂ ਤੇ ਭਰਮਾ ਭਰਮਾ ਕੱਪੜਾ, ਬਹੁਤ ਹਲਕਾ ਕੱਪੜਾ ਨਹੀਂ ਹੈਗਾ, ਜਿਹੜਾ ਹਲਕਾ ਹੁੰਦਾ ਉਹ ਆਪਾਂ ਬਿਲਕੁਲ ਨਹੀਂ ਲਾਉਂਦੇ। ਤੇ ਬਹੁਤ ਹੀ ਸੋਹਣਾ ਘੇਰਾ ਰੈਡੀ ਕੀਤਾ ਜੀ ਆਪਾਂ।
ਇਹ ਫੇਮਸ ਡਿਜ਼ਾਈਨ ਹੈ ਜੀ ਇੰਸਟਾਗ੍ਰਾਮ ਦਾ ਆਪਣਾ। ਤੇ ਬਾਜੂ ਦੇ ਪਹੁੰਚਾਂ ਦੇ ਉੱਪਰ ਵਰਕ ਆ ਗਿਆ ਜੀ। ਇਹ ਮੂਹਰੀ ਰੈਡੀ ਕੀਤੀ ਆਪਾਂ, ਇਹ ਸੇਮ ਮੂਹਰੀਆਂ ਤੇ ਵਰਕ ਆਏਗਾ ਤੇ ਇਸੇ ਤਰ੍ਹਾਂ ਹੀ ਬਾਜੂ ਵਰਕ ਆਏਗਾ। ਇਹ ਆ ਗਿਆ ਜੀ ਬਾਜੂ ਵਰਕ, ਬਹੁਤ ਹੀ ਪਿਆਰਾ ਜਿਹਾ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ ਜੀ ਪਿਓਰ ਦਾ, ਲੈਸ ਲਾ ਕੇ ਬਹੁਤ ਹੀ ਸੋਹਣਾ ਦੁਪੱਟਾ ਡਿਜ਼ਾਈਨ ਕੀਤਾ ਜੀ ਆਪਾਂ। ਇਹ ਦੁਪੱਟੇ ਦਾ ਆ ਗਿਆ ਜੀ ਬਹੁਤ ਹੀ ਸੋਹਣਾ ਜਿਹਾ ਵਿਊ। ਇਹ ਲੈਸ ਬਹੁਤ ਹੀ ਵਧੀਆ ਲਾਈ ਆ ਆਪਾਂ ਸੂਟ ਦੇ ਨਾਲ ਦੀ। ਤੇ ਬਹੁਤ ਹੀ ਲੰਬਾ ਚੌੜਾ ਦੁਪੱਟਾ ਜੀ, ਢਾਈ ਮੀਟਰ ਦਾ ਪਿਓਰ ਦਾ ਦੁਪੱਟਾ ਪੂਰਾ। ਇਸ ਸੂਟ ਦਾ ਰੇਟ ਰਹਿਣਾ ਜੀ ਅਠਾਰਾਂ ਸੌ ਰੁਪਇਆ, ਕਿਉਂਕਿ ਬਾਰਾਂ ਸੌ ਚ ਹੀ ਸੂਟ ਰੈਡੀ ਹੋਇਆ ਜੀ। ਤੇ ਨਾਲ ਆਪਾਂ ਦੁਪੱਟਾ ਛੇ ਸੌ ਚ ਦੁਪੱਟਾ ਰੈਡੀ ਹੁੰਦਾ ਜੀ ਲੈਸ ਲਾ ਕੇ ਪਿਓਰ ਦਾ। ਤੇ ਇਹਦਾ ਸੂਟ ਦਾ ਰੇਟ ਰਹੇਗਾ ਅਠਾਰਾਂ ਸੌ ਰੁਪਇਆ। ਜਿਹੜੀ ਵੀ ਭੈਣ ਨੇ ਲੈਣਾ ਸੂਟ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ ਜੀ ਵੱਟਸਐਪ ਤੇ ਤੁਸੀਂ। ਤੇ ਅਗਲਾ ਵੀ ਸੇਮ ਸੂਟ ਆਏਗਾ ਜੀ ਸੇਮ ਡਿਜ਼ਾਈਨ ਦੇ ਵਿੱਚ। ਇਹ ਰਿਓਲ ਬਲੂ ਕਲਰ ਦਾ ਸੂਟ ਹੈ ਜੀ, ਭੈਣਾਂ ਦਾ ਬਹੁਤ ਇਹ ਫੇਮਸ ਕਲਰ ਹੈ। ਸੇਮ ਘੇਰਾ ਬਣਿਆ ਹੋਇਆ ਹੈ ਜੀ, ਬਹੁਤ ਹੀ ਸੋਹਣਾ। ਤੇ ਇਹ ਮੂਰੀ ਦਾ ਵਰਕ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ। ਇਹ ਮੂਰੀਆਂ ਦੇ ਉੱਪਰ ਵਰਕ ਹੋਇਆ ਇਸੇ ਤਰ੍ਹਾਂ ਹੀ। ਤੇ ਜਿਹੜੇ ਅੱਜ ਕੱਲ ਇੰਸਟਾਗ੍ਰਾਮ ਤੇ ਇਹ ਸੂਟ ਚੱਲਦੇ ਆ, ਉਹ ਕੱਲਾ ਬਾਜੂ ਪਹੁੰਚੇ ਦਾ ਵਰਕ ਹੈ ਤੇ ਆਪਾਂ ਨਾਲ ਘੇਰਾ ਵੀ ਰੈਡੀ ਕੀਤਾ ਜੀ। ਇਹ ਜਿਹੜਾ ਡਿਜ਼ਾਈਨ ਚੱਲਦਾ ਇੰਸਟਾਗ੍ਰਾਮ ਤੇ, ਉਹਦਾ ਕੱਲਾ ਬਾਜੂ ਪਹੁੰਚਾ ਬਣਿਆ ਹੋਇਆ ਜੀ। ਤੇ ਆਪਾਂ ਬਾਜੂ ਪਹੁੰਚਾ ਤੇ ਘੇਰਾ ਰੈਡੀ ਕੀਤਾ ਜੀ। ਇਹ ਬਾਜੂ ਦਾ ਵਰਕ ਆ ਗਿਆ ਬਹੁਤ ਹੀ ਸੋਹਣਾ। ਤੇ ਯੈਲੋ ਕਲਰ ਦਾ ਆਪਾਂ ਕੰਬੀਨੇਸ਼ਨ ਕੀਤਾ ਜੀ, ਬਹੁਤ ਹੀ ਸੋਹਣਾ ਵਰਕ ਹੈ। ਤੇ ਇਹਦਾ ਵੀ ਪਿਓਰ ਦਾ ਦੁਪੱਟਾ ਆ ਗਿਆ ਜੀ, ਬਹੁਤ ਹੀ ਸੋਹਣਾ ਲੈਸ ਲਾ ਕੇ ਆਪਾਂ ਦੁਪੱਟਾ ਡਿਜ਼ਾਈਨ ਕੀਤਾ ਜੀ। ਤੇ ਇਹ ਵਲਾਂ ਨੂੰ ਭੈਣਾਂ ਇਗਨੋਰ ਕਰਦੇ ਨੇ ਥੋੜੇ ਜਿਹੇ, ਦੁਪੱਟਾ ਆਪਣੇ ਤੋਂ ਪ੍ਰੈਸ ਨਹੀਂ ਹੋਇਆ ਸੀ, ਕਾਹਲੀ 'ਚ ਵੀਡੀਓ ਬਣਾਉਣੀ ਪੈ ਗਈ। ਤੇ ਇਹ ਲੈਸ ਲੱਗੀ ਹੈ ਜੀ ਬਹੁਤ ਹੀ ਪਿਆਰੀ ਜੀ ਸੂਟ ਦੇ ਨਾਲ ਦੀ ਦੁਪੱਟੇ ਨੂੰ। ਤੇ ਪੂਰਾ ਫੁੱਲ ਪਿਓਰ ਦਾ ਦੁਪੱਟਾ ਜੀ, ਢਾਈ ਮੀਟਰ ਦਾ। ਤੁਸੀਂ ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਦੁਪੱਟੇ ਦੀ। ਤੇ ਇਹਦਾ ਵੀ ਰੇਟ ਪਵੇਗਾ ਅਠਾਰਾਂ ਸੌ ਰੁਪਏ ਜੀ। ਤੇ ਸੂਟ ਆਰਡਰ ਕਰਨ ਵਾਸਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਵੱਟਸਐਪ ਤੇ ਮੈਸੇਜ ਕਰ ਸਕਦੇ ਹੋ ਜੀ। ਕੋਈ ਵੀ ਸੂਟ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੇ ਸੂਟ ਕਿੱਦਾਂ ਦੇ ਲੱਗਦੇ ਹੈਗੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ। ਤੇ ਸਾਰੀਆਂ ਭੈਣਾਂ ਜਿਹੜੀਆਂ ਨਹੀਂ ਕਰਦੀਆਂ, ਉਹ ਵੀ ਪਲੀਜ਼ ਕਮੈਂਟ ਜਰੂਰ ਕਰਕੇ ਦੱਸਿਆ ਕਰੋ ਜੀ। ਤੇ ਸੁਝਾਅ ਵੀ ਦਿਆ ਕਰੋ, ਆ ਸਾਡੇ ਤੋਂ ਕੋਈ ਵਾਧ ਘਾਟ ਹੋ ਗਈ ਹੋਵੇ ਤਾਂ ਤੁਸੀਂ ਸੁਝਾਅ ਵੀ ਜਰੂਰ ਦਿਆ ਕਰੋ ਆਪਣਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.